ਕੋਈ ਰੇਹੜੀ ਦਾ ਖੜੀ ਹੋਵੇ, ਕੋਈ ਸਮਾਨ ਨਾ ਤੁਹਾਡਾ ਅੱਗੇ ਉਠਾ ਕੇ ਰੱਖਿਆ ਹੋਵੇ। ਤੁਹਾਨੂੰ ਬੇਨਤੀ ਹੈ, ਆਪੋ ਆਪਣਾ ਸਮਾਨ ਆਪਣੇ ਅੰਦਰ ਕਰੋ, ਸਹਿਯੋਗ ਕਰੋ ਟਰੈਫਿਕ ਪੁਲਿਸ ਦਾ। ਇਹ ਸਾਂਝਾ ਕੰਮ ਆ, ਇਕੱਲੀ ਟਰੈਫਿਕ ਪੁਲਿਸ ਦਾ ਕੰਮ ਨਹੀਂ, ਸਾਰਿਆਂ ਦਾ ਸਾਂਝਾ ਕੰਮ ਆ। ਆਪਾਂ ਰਲ ਮਿਲ ਕੇ ਸਾਰਾ ਟ੍ਰੈਫਿਕ ਨੂੰ ਕੰਟਰੋਲ ਕਰਨਾ। ਇਸ ਕਰਕੇ ਬੇਨਤੀ ਹੈ, ਸਾਰੇ ਸਹਿਯੋਗ ਕਰੋ ਜੀ। ਕੱਟੋ, ਇਹ ਬੰਦ ਕਰੋ, ਲੋਡ ਕਰੋ। ਇਹ ਰਾਤ ਨੂੰ ਕਰੋ ਜੋ ਕਰਨਾ, ਦਿਨੇ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ, ਜਾਮ ਨਹੀਂ ਲਾਉਣਾ ਇੱਥੇ। ਤੁਹਾਡੀ ਵਜ੍ਹਾ ਕਰਕੇ ਸਾਰੀ ਜਨਤਾ ਪਰੇਸ਼ਾਨ ਆ। ਆਹ ਆਹ ਘੁਮਾ ਅਗਲੇ ਪਾਸੇ। ਨਹੀਂ ਮੋਨੂ ਬੰਦ ਮਾਰ ਦੇ ਮੜ। ਆ ਜਾਓ। ਆ ਬੈਠ ਲੈ ਜਾ। ਆ ਦੇਖੋ, ਇਹਨਾਂ ਗੰਦ ਪਾਇਆ ਪਿਆ ਆ ਸਾਰੇ ਸਮਾਨ ਆ ਗਿਆ। ਆ ਆ ਕਿਰਪਾ ਕਰੋ ਬੰਦ ਪਾਇਆ। ਚੱਲ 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 ਚੱਲ। ਸਾਰੇ ਕਰੋ ਅੰਦਰ, ਜਿੰਨਾ ਪਤਾ ਸਮਾਨ ਚੱਕਣਾ ਹੈ ਸਾਰਾ ਸਮਾਨ।
ਚੱਲ ਚੱਲ।
ਆ ਸਾਰਾ ਚੱਕੋ ਜਿੰਨੇ ਟਾਇਰ ਟਾਇਰ ਕਿਹਦਾ ਉਹ?
ਗੰਦ ਚਕਾਉਣਾ ਆਪਾਂ ਸਾਰਾ ਜਿੰਨਾ ਵੀ।
ਇਹ ਵੀ ਉਹਨੂੰ ਮਾੜਾ ਜਿਹਾ ਕਹੋ, ਸੁਮਨ ਨੂੰ ਕਰੋ ਫੋਨ, ਉਹਨੂੰ ਆ ਵੀ ਕਰਾ ਦੇ।
ਨੂੰ ਕਹਿੰਦੇ ਆਪਾਂ ਪੁਲਿਸ ਨੂੰ ਕਹਿੰਦੇ। ਤੁਹਾਡੀ ਮਿੱਟੀ ਪਾਓ ਉੱਤੇ ਆ ਚੱਕੋ ਰੇੜਾ ਇੱਧਰ। ਉਹਦੇ ਤਾਂ ਮਿੱਟੀ ਪਾਓ ਸਾਰੀ।
ਦੁਕਾਨ ਚੱਕੋ। ਮੌਕਾ ਦਿੱਤਾ ਤੁਹਾਨੂੰ, ਟਾਈਮ ਦਿੱਤਾ ਇੱਕ ਘੰਟੇ ਦਾ, ਚੱਕ ਲੋਗੇ? ਤੁਹਾਡਾ ਨਹੀਂ, ਸਰਕਾਰੀ ਪ੍ਰਾਪਰਟੀ ਹੋ ਗਈ ਇਹ।
ਭਾਈ ਜੀ, ਆ ਚੱਕੋ ਚੁੱਕੋ ਆਪਣਾ ਸਮਾਨ ਸਮੂਨ।
ਤੁਸੀਂ ਤਾਂ ਪੱਖੇ ਲਾ ਕੇ ਬੈਠੇ ਆਰਾਮ ਨਾਲ, ਧੁੱਪੇ ਤੁਰੇ ਫਿਰਦੇ ਆ। ਐ ਨਹੀਂ ਚੱਲਣਾ ਕੰਮ, ਇਹਨੂੰ ਕਰਨਾ ਪੈਣਾ। ਕਰੋ ਕਰੋ, ਸਾਨੂੰ ਪਤਾ ਲੱਗੇ ਕਰ ਰਹੇ ਤੁਸੀਂ।
ਘੰਟੇ ਦਾ ਟਾਈਮ ਦਿੱਤਾ।
ਇੱਕ ਘੰਟੇ ਦਾ ਟਾਈਮ ਆ ਤੁਹਾਡੇ ਕੋਲੇ, ਕਰੋ।
ਆ ਵੀ ਕਰੋ ਬਾਈ ਜੀ।
ਚਲੋ।
ਲੈਣਾ ਨਹੀਂ ਅਸੀਂ ਠੀਕ ਹੈ, ਸਮਾਂ ਤਾਂ ਹੁੰਦਾ।
ਆ ਮੰਜੇ ਪੌੜੀਆਂ ਵਗੈਰਾ ਅੰਦਰ ਰੱਖੋ। ਕਿਹਦੀਆਂ ਇਹ? ਉਹ ਹੈ ਦੁਕਾਨ ਦਾ ਦੋ ਆਦਮੀ ਨੂੰ ਆਪਦਾ ਸਮਾਨ ਚੱਕ ਕੇ ਅੰਦਰ ਕਰੋ। ਭਾਈ ਸਾਹਿਬ, ਤੁਹਾਨੂੰ ਸਾਰਾ ਸਮਾਨ ਚੱਕਣਾ ਆਪਣਾ ਆਪਣਾ ਬਾਹਰ ਪਿਆ ਵਾ। ਸਾਰੇ ਮੰਜੇ ਪੌੜੀਆਂ ਦੇ ਅੰਦਰ ਕਰੋ ਅੱਗੇ। ਆਹ ਕਰੋ ਜੀ।
ਤੁਹਾਡੀ ਵਜ੍ਹਾ ਕਰਕੇ ਸਾਰਾ
ਜਾਮ ਲੱਗ ਰਿਹਾ, ਦੇਖੋ ਰੋਡ ਦਾ। ਕਰੋ ਕਰੋ ਸਾਰੇ, ਕਰੋ ਕਰੋ ਸਾਰੇ। ਜਾਮ ਕਰਕੇ ਬਹਿ ਜਾਣੇ ਲੋਕਾਂ ਨੂੰ ਲੱਗੇ ਤੂੰ ਬੰਦ ਕਰਤਾ ਤੁਸੀਂ। ਕਰੋ ਕਰੋ ਕਰੋ, ਇਹ ਖੋਲ੍ਹਣ ਦਾ ਸਮਾਨ ਨਹੀਂ, ਕੋਈ ਰੋਡ ਤੇ ਨਹੀਂ ਕੋਈ ਖੋਲ੍ਹਦਾ। ਪਾਸੇ ਪਾਸੇ ਕੰਮ ਕਰੋ, ਰੋਡ ਜਾਮ ਨਾ ਕਰੋ, ਆਮ ਜਨਤਾ ਨੂੰ ਪ੍ਰੋਬਲਮ ਨਹੀਂ ਆਉਣ ਦੇਣੀ। ਦਮਦੂਰੇ ਨਾਲ ਨਿਗਾਹ ਰੱਖਿਆ ਕਰ ਸਾਰਿਆਂ ਦੇ। ਸਾਰਾ ਰੋਡ ਸਾਰਾ ਬੰਦ ਕੀਤਾ ਪਿਆ।
ਇਹਨਾਂ ਨੂੰ
ਭਾਈ ਸਾਹਿਬ, ਇੰਨਾ ਸੋਹਣਾ ਏਰੀਆ, ਤੁਸੀਂ ਸਾਹਮਣੇ ਬੈਠੇ ਨਹੀਂ, ਧੁੱਪ 'ਚ ਕੰਮ ਕਰਦੇ। ਆ ਕਰੋ ਪਾਸੇ ਕਿਹਦੇ ਕੋਲ, ਕਰੋ ਕਰੋ, ਫਿਰ ਵੇਖ ਕਿਹਨੂੰ ਕਰੋ ਪਾਸੇ। ਕਰੋ ਇੱਕ ਮਿੰਟ ਲਾਓ, ਤੁਹਾਡੇ ਕੋਲ ਇੱਥੇ ਚਲਾਨ ਕਰਾਂਗੇ। ਕਰ ਲਓ ਕਰ ਲਓ ਸਾਰੇ। ਆ ਗੱਡੀ ਦੇਖੋ ਕਿਹਦੀ ਹੈ। ਆ ਵੀ ਕਦੋਂ ਪੈਸਾ ਕਿੰਨੀ ਗੱਡੀਆਂ ਗੱਡੀਆਂ ਦੀ। ਸੰਜੇ ਗਾਂਧੀ ਆਈਪੀਐਸ ਐਸਐਸਪੀ ਸਾਹਿਬ ਮੋਗਾ ਜੀ ਨੇ ਮੇਰੀ ਪੋਸਟਿੰਗ ਕੀਤੀ ਆ ਬਤੌਰ ਟ੍ਰੈਫਿਕ ਇੰਚਾਰਜ ਮੋਗਾ, ਔਰ ਨਾਲ ਹੀ ਗਾਈਡੈਂਸ ਦਿੱਤੀ ਆ, ਹਦਾਇਤ ਦਿੱਤੀ ਆ ਵੀ ਮੋਗੇ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਤਾਣੀ ਜਿਹੜੀ ਉਲਝੀ ਆ, ਉਹਨੂੰ ਸਹੀ ਕਰਨਾ। ਮਾਨਯੋਗ ਐਸਐਸਪੀ ਸਾਹਿਬ ਦੇ ਆਦੇਸ਼ਾਂ ਤੇ ਅੱਜ ਅਸੀਂ ਮੋਗਾ ਸ਼ਹਿਰ, ਮੇਨ ਬਾਜ਼ਾਰ, ਅੰਮ੍ਰਿਤਸਰ ਰੋਡ, ਮਜੈਸਟਿਕ ਰੋਡ ਔਰ ਕਬਾੜ ਬਾਜ਼ਾਰ ਨੂੰ ਕਲੀਅਰ ਕੀਤਾ। ਕਬਾੜ ਬਾਜ਼ਾਰ ਤੁਸੀਂ ਦੇਖਿਆ ਹੋਊਗਾ, ਸੱਠ ਫੁੱਟ ਦੀ ਗਲੀ ਹੈ। ਜਦੋਂ ਅਸੀਂ ਗਏ, ਸਿਰਫ ਉੱਥੇ ਦਸ ਫੁੱਟ ਹੀ ਲੰਘਣ ਨੂੰ ਜਗ੍ਹਾ ਬੜੀ ਔਖੀ ਸੀ। ਉਹ ਤਿੰਨ ਮਹੱਲਿਆਂ ਨੂੰ ਜਗ੍ਹਾ ਲੱਗਦੀ ਆ।
ਤਿੰਨ ਮਹੱਲਿਆਂ ਦਾ ਰਸਤਾ ਉਹ ਬਿਲਕੁਲ ਬਲੌਕ ਸੀ, ਲੋਕ ਬੜੇ ਪਰੇਸ਼ਾਨ ਸੀਗੇ। ਉਹ ਸਾਰੇ ਜਿਹੜੇ ਨਜਾਇਜ਼ ਕਬਜ਼ੇ ਜਿਹੜੇ ਕਬਾੜ ਬਾਜ਼ਾਰ ਦੇ, ਉਹ ਸਾਰੇ ਕਲੀਅਰ ਕਰਾਏ ਗਏ ਔਰ ਅੱਗੇ ਤੋਂ ਸਖਤ ਹਦਾਇਤ ਕੀਤੀ ਗਈ ਹੈ ਵੀ ਜੇ ਕੋਈ ਇੱਥੇ ਕਬਜ਼ਾ ਕਰੂਗਾ ਜਾਂ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ। ਬਸ ਅੱਜ ਮੇਨ ਬਾਜ਼ਾਰ ਕੀਤਾ, ਅੰਮ੍ਰਿਤਸਰ ਰੋਡ ਕੀਤਾ, ਮਜੈਸਟਿਕ ਰੋਡ ਕੀਤਾ ਔਰ ਕਬਾੜ ਬਾਜ਼ਾਰ ਕੀਤਾ। ਹੁ- ਹੁਣ ਅਸੀਂ ਅੱਗੇ ਅਗਲੇ ਮਤਲਬ ਕਰ ਰਹੇ ਹਾਂ, ਮੰਡੀ ਦੇ ਵਿੱਚ ਜਾ ਰਹੇ ਹਾਂ, ਅ, ਖਾਲਸਾ ਰੋਡ ਨੂੰ ਜਿਹੜਾ ਹੋਰ ਕਲੀਅਰ ਕਰ ਰਹੇ ਹਾਂ, ਦੁਸਾਂਝ ਰੋਡ ਨੂੰ ਕਰ ਰਹੇ ਹਾਂ ਜਾਂ ਪ੍ਰਤਾਪ ਰੋਡ, ਰੇਲਵੇ ਰੋਡ, ਸਾਰੇ ਅਸੀਂ ਜਾਣੇ। ਮਤਲਬ ਰੈਗੂਲਰ ਚੱਲਣਾ ਕੰਮ, ਇਹ ਅੱਜ ਨਹੀਂ ਜਿਹੜਾ ਹੁਣ ਕਰਤਾ, ਇਹ ਰੈਗੂਲਰ ਜਿਹੜੀ ਐਕਸਰਸਾਈਜ਼ ਚੱਲਦੀ ਰਹਿਣੀ ਹੈ। ਮੈਨੂੰ ਪਹਿਲਾਂ ਦਾ ਤਾਂ ਪਤਾ ਨਹੀਂਗਾ, ਮੈਂ ਆਪਦਾ ਦੱਸ ਸਕਦਾ। ਮੈਂ ਦੋ ਸਾਲ ਪਹਿਲਾਂ ਕੰਮ ਕੀਤਾ, ਤੁਸੀਂ ਦੇਖਿਆ, ਸ਼ਹਿਰ ਦੇ ਲੋਕਾਂ ਨੇ ਵੀ ਦੇਖਿਆ, ਲੋਕਾਂ ਨੇ ਬੜਾ ਪਿਆਰ ਸਤਿਕਾਰ ਦਿੱਤਾ ਔਰ ਅਸੀਂ ਰਲ ਮਿਲ ਕੇ ਕੰਮ ਕੀਤਾ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਮੈਂ ਅੱਜ ਤੋਂ ਪੋਸਟਿੰਗ ਕੀਤੀ, ਮੇਰੇ ਪੰਜ ਘੰਟੇ ਦਾ ਤੁਸੀਂ ਕੰਮ ਦੇਖ ਲਿਆ। ਉਹ ਜਿਹੜਾ ਪੰਜ ਘੰਟੇ ਦਾ ਕੰਮ ਦੇਖਿਆ, ਇਹ ਰੈਗੂਲਰ ਐਂ ਹੀ ਚੱਲੂ ਜਿੰਨਾ ਚਿਰ ਮੈਂ ਇੱਥੇ ਟ੍ਰੈਫਿਕ ਇੰਚਾਰਜ ਹਾਂ। ਅੱਗੇ ਇਸੇ ਇਸੇ ਤਰ੍ਹਾਂ ਹੀ ਹੁੰਦਾ ਸੀਗਾ, ਪਰ ਹੁਣ ਨਹੀਂ ਇਹ ਹੋਊਗਾ। ਹੁਣ ਉਹਨਾਂ ਨੂੰ ਸਖਤ ਹਦਾਇਤ ਕੀਤੀ, ਅੱਜ ਅਸੀਂ ਨੋਟਿਸ ਵੀ ਜਾਰੀ ਕਰਨੇ ਆ। ਅਗਾਂਹ ਤੋਂ ਜਿਹੜਾ ਵੀ ਕੋਈ ਬਾਅਦ ਚ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ। ਸਖਤ ਕਾਰਵਾਈ ਦੇ ਵਿੱਚ ਅਸੀਂ ਕਾਰਪੋਰੇਸ਼ਨ ਦਾ ਸਹਿਯੋਗ ਲਵਾਂਗੇ, ਕਾਰਪੋਰੇਸ਼ਨ ਵਾਲਿਆਂ ਨੂੰ ਨਾਲ ਲੈ ਕੇ ਉਹਨਾਂ ਦਾ ਸਮਾਨ ਜ਼ਬਤ ਹੋਊਗਾ, ਉਹਨਾਂ ਦੇ ਭਾਰੀ ਜੁਰਮਾਨੇ ਕੀਤੇ ਜਾਣਗੇ। ਈ ਰਿਕਸ਼ਾ ਨਾਲ ਮੇਰੀ ਮੀਟਿੰਗ ਹੋ ਰਹੀ ਆ, ਕੁਛ ਨਾਲ ਮੈਂ ਮੀਟਿੰਗ ਕਰ ਲਈ ਆ, ਕੁਛ ਯੂਨੀਅਨ ਨੂੰ ਬੁਲਾ ਲਿਆ, ਬਾਕੀ ਸਾਰੀਆਂ ਯੂਨੀਅਨ ਨੂੰ ਬੁਲਾ ਕੇ ਉਹਨਾਂ ਨੂੰ ਪ੍ਰੋਪਰ ਹਦਾਇਤ ਕੀਤੀ ਜਾਣੀ ਆ ਵੀ ਉਹ ਆਪਦੇ ਨੰਬਰ ਲਵਾਉਣ। ਪਹਿਲੀ ਗੱਲ ਰਜਿਸਟ੍ਰੇਸ਼ਨ ਉਹ ਜ਼ਰੂਰੀ ਆ, ਨੰਬਰ ਲੱਗਣਾ ਜ਼ਰੂਰੀ ਆ, ਔਰ ਸਵਾਰੀ ਕਿਵੇਂ ਲਾਉਣੀ ਤੇ ਕਿਵੇਂ ਚੜਾਉਣੀ ਆ। ਈ ਰਿਕਸ਼ਾ ਖੱਬੇ ਲਾ ਕੇ ਸਵਾਰੀ ਨੂੰ ਲਾਉਣਾ, ਸੱਜੇ ਪਾਸੇ ਅਸੀਂ ਰੱਸਾ ਬਣਾਉਣ ਲੱਗੇ ਆ ਵੀ ਸੱਜੇ ਪਾਸੇ ਕੋਈ ਸਵਾਰੀ ਨਾ ਉਤਰੇ। ਔਰ ਇਹਨਾਂ ਨੂੰ ਪ੍ਰੋਪਰ ਅਸੀਂ ਟ੍ਰੇਨਿੰਗ ਵੀ ਦੇਵਾਂਗੇ। ਇਹਨਾਂ ਨੂੰ ਨੌਲੇਜ ਨਹੀਂ ਗੀ ਜ਼ਿਆਦੀ ਵੀ ਕਿਵੇਂ ਚਲਾਉਣੇ। ਆਮ ਲੋਕ ਜਿਹੜਾ ਜਣਾ ਖਣਾ ਜਿਹੜਾ ਈ ਰਿਕਸ਼ਾ ਲਈ ਫਿਰਦਾ, ਇਹਨਾਂ ਨੂੰ ਪ੍ਰੋਪਰ ਅਸੀਂ ਗਾਈਡ ਕਰਾਂਗੇ। ਦੇਖੋ, ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਡਰਾਈਵਰੀ ਲਾਇਸੈਂਸ ਜਿੰਨਾ ਕੋਲੇ ਹੈ ਨਹੀਂ ਉਹ ਚੈੱਕ ਕਰਾਂਗੇ, ਜੇ ਅ, ਨਾ ਹੋਣਗੇ ਉਹਨਾਂ ਨੂੰ ਹਦਾਇਤ ਕਰਾਂਗੇ ਵੀ ਡਰਾਈਵਰੀ ਲਾਇਸੈਂਸ ਆਪਦੇ ਪ੍ਰੋਪਰ ਬਣਾਓ। ਜਿਹੜੇ ਪਹਿਲਾਂ ਵੱਜ ਗਏ ਵੱਜ ਗਏ, ਹੁਣ ਨਹੀਂ ਵੱਜਣਗੇ। ਹੁਣ ਬੁਲਟ ਜਿਹੜਾ ਸਾਡੇ ਦ- ਨਜ਼ਰ ਦੇ ਵਿੱਚ ਆ ਗਿਆ, ਤੁਸੀਂ ਆਪ ਹੀ ਦੇਖੋਗੇ ਕਿਵੇਂ ਪਟਾਕੇ ਪੈਂਦੇ। ਉਹ ਭੁੱਲ ਜਾਣ ਜਿਹੜੇ ਪਟਾਕੇ ਇਹਨਾਂ ਨੇ ਪਾ ਲਿਆ। ਮੇਰੀ ਉਹਨਾਂ ਨੂੰ ਬੇਨਤੀ ਵੀ ਆ ਵੀ ਅੱਜ ਹੀ ਆਪਦੇ ਜਿਹੜੇ ਉਹ ਕਲੀਅਰ ਕਰ ਲੈਣ। ਫਿਰ ਜਿਹੜਾ ਇਹ ਬੁਲਟ ਦਾ ਪਟਾਕਾ, ਜਿਹਨੇ ਦਾ ਪਟਾਕਾ ਪਾਉਂਦਾ ਉਹਦੇ ਤਾਂ ਕਰਨੀ ਕਾਰਵਾਈ, ਜਿਹੜੇ ਮਿਸਤਰੀ ਨੇ ਉਹ ਲਾਇਸੈਂਸ ਲਾਇਆ ਬਣਾਇਆ ਹੋਊਗਾ, ਲਾਇਆ ਹੋਊਗਾ, ਉਹਦੇ ਤੇ ਵੀ ਕਾਰਵਾਈ ਕੀਤੀ ਜਾਊਗੀ। ਨਹੀਂ ਇਹੋ ਜਿਹੀ ਇਹੋ ਜਿਹੀ ਗੱਲ ਹੋਊਗੀ, ਇਹ ਰੈਗੂਲਰ ਸਾਰੇ ਐਕਸਰਸਾਈਜ਼ ਚੱਲਦੀ ਰਹੇਗੀ। ਮੈਂ ਜਦੋਂ ਵੀ ਤੁਹਾਨੂੰ ਮਿਲੂੰਗਾ ਰੋਡ ਦੇ ਉੱਤੇ ਮਿਲੂੰਗਾ, ਭਲਾ ਉਹ ਗਰਮੀ ਹੋਵੇ ਭਲਾ ਸਰਦੀ ਹੋਵੇ, ਜਦੋਂ ਵੀ ਮਿਲੂੰਗਾ ਮੈਂ ਰੋਡ ਤੇ ਮਿਲੂੰਗਾ, ਕੋਈ ਨਾ ਕੋਈ ਐਕਸਰਸਾਈਜ਼ ਚੱਲਦੀ ਹੋਊਗੀ। ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊ ਜੇ ਕੋਈ ਇਹੋ ਜਿਹੀ ਕੋਈ ਕਰੂਗਾ। ਅੱਜ ਮੈਂ ਮੀਟਿੰਗ ਕਰ ਰਿਹਾ ਮਿੰਨੀ ਬੱਸਾਂ ਦੇ ਪ੍ਰਧਾਨ ਨੂੰ ਬੁਲਾ ਕੇ ਤੇ ਉਹਨਾਂ ਦੇ ਜਿਹੜੀ ਯੂਨੀਅਨ ਨੂੰ ਬੁਲਾ ਕੇ ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਪ੍ਰੋਪਰ ਸਮਝਾਇਆ ਜਾਊਗਾ ਵੀ ਤੁਸੀਂ ਵੀ ਜਿਹੜੀਆਂ ਬੱਸਾਂ ਵੀ ਆਪ ਬੱਸ ਸਟੈਂਡ ਦੇ ਅੰਦਰ ਲਾਓ, ਜਿਹੜੀਆਂ ਉਹਨਾਂ ਤੋਂ ਜਗ੍ਹਾ ਲਓ, ਅੰਦਰ ਹੀ ਸਵਾਰੀ ਲਾਓ ਤੇ ਅੰਦਰ ਹੀ ਚਲਾਓ। ਮੇਰੀ ਸਾਰੇ ਲੋਕਾਂ ਨੂੰ ਬੇਨਤੀ ਆ ਵੀ ਇਹ ਜਿਹੜਾ ਟ੍ਰੈਫਿਕ ਦਾ ਮਸਲਾ ਹੁੰਦਾ, ਇਕੱਲੀ ਟ੍ਰੈਫਿਕ ਪੁਲਿਸ ਦਾ ਅਹ, ਕਾ- ਇਕੱਲੀ ਅਹ, ਕਾਰਵਾਈ ਨਹੀਂ ਗੀ, ਸਾਰਿਆਂ ਦਾ ਸਹਿਯੋਗ ਜ਼ਰੂਰੀ ਆ। ਜਿਹੜੇ ਦੁਕਾਨਦਾਰ ਵੀਰ ਆ, ਆਪਾਂ ਨੂੰ ਪਤਾ ਸਾਡਾ ਮੇਨ ਬਾਜ਼ਾਰ ਜਿਹੜਾ ਬਹੁਤ ਭੀੜ ਆ, ਦੁਕਾਨਦਾਰ ਵੀਰਾਂ ਨੂੰ ਬੇਨਤੀ ਆ ਵੀ ਉਹ ਆਪਦਾ ਦੋ ਦੋ ਫੁੱਟ ਸਮਾਨ ਜਿਹੜਾ ਪਿੱਛੇ ਰੱਖਣ, ਕੋਈ ਨਜਾਇਜ਼ ਜਿਹੜੇ ਕਬਜ਼ੇ ਕੀਤੇ ਪਿੱਛੇ ਹਟਾ- ਹਟਾਉਣ, ਤਾਂ ਕਿ ਸਾਡਾ ਜਿਹੜੀ ਐਂਬੂਲੈਂਸ ਤੇ ਫਾਇਰ ਬ੍ਰਿਗੇਡ ਦੇ ਸਾਰੇ ਮੇਨ ਬਾਜ਼ਾਰ ਦੇ ਵਿੱਚ ਹੀ ਜਾਣਾ ਹੁੰਦਾ। ਤੇ ਇਸੇ ਤਰ੍ਹਾਂ ਜਿਹੜੇ ਟੂ ਵੀਲਰ ਵਹੀਕਲ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਹੈਲਮਟ ਪਾ ਕੇ ਰੱਖਣ। ਜਿਹੜੇ ਫੋਰ ਵੀਲਰ ਵਹੀਕਲ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਸੀਟ ਬੈਲਟ ਲਾ ਕੇ ਰੱਖਣ, ਆਪਦੇ ਪੂਰੇ ਦਸਤਾਵੇਜ਼ ਰੱਖਣ। ਜਿਹੜਾ ਵੀ ਮੇਨ ਬਾਜ਼ਾਰ ਦੇ ਵਿੱਚ ਕੋਈ ਕੰਮਕਾਰ, ਰੋਜ਼ ਰੋਜ਼ਾਨਾ ਦੇ ਕੰਮਕਾਰ ਦੇ ਵਿੱਚ ਲੋਕ ਆਉਂਦੇ ਆ, ਉਹਨਾਂ ਵਾਸਤੇ ਪਾਰਕਿੰਗ ਦਾ ਪ੍ਰਬੰਧ ਕੀਤਾ ਗਿਆ। ਜਿਵੇਂ ਥਾਣਾ ਸਿਟੀ ਦੀ ਬੈਕ ਸਾਈਡ ਆ, ਆਪਣਾ ਰੇਲਵੇ ਸਟੇਸ਼ਨ ਆ, ਮੰਡੀ ਦੇ ਵਿੱਚ ਆ, ਸਿਵਲ ਹਸਪੀਟਲ ਆ, ਉਹ ਆਪਦੀਆਂ ਗੱਡੀਆਂ ਪਾਰਕਿੰਗ ਕਰਕੇ ਤੇ ਫਿਰ ਆਪਦਾ ਜਿਹੜੇ ਖਰੀਦਾ ਫਰੋਖਤ ਕਰਨ। ਤੇ ਜਿਹੜੇ ਗੁੰਡਾ ਅਨਸਰ, ਮੇਰੀ ਉਹਨਾਂ ਨੂੰ ਚੇਤਾਵਨੀ ਆ, ਜਿਹੜੇ ਬੁਲਟ ਵਾਲੇ ਜਾਂ ਕੋਈ ਹੋਰ ਜਿਹੜੇ ਗੁੰਡਾਗਰਦੀ ਕਰਦੇ ਜਾਂ ਵਿਦਆਊਟ ਨੰਬਰ ਤੋਂ ਕੋਈ ਮੋਟਰਸਾਈਕਲ, ਸ਼ਰੀਫ ਲੋਕ ਆ ਜਿਹੜੇ, ਉਹਨਾਂ ਵਾਸਤੇ ਟਰੈਫਿਕ ਪੁਲਿਸ ਬਿਲਕੁਲ ਪਿਆਰ, ਸਤਿਕਾਰ, ਰਿਸਪੈਕਟ ਦੇ ਨਾਲ ਕੰਮ ਕਰੂਗੀ। ਔਰ ਜਿਹੜੇ ਕੋਈ ਗੁੰਡਾਗਰਦੀ ਕਰਨਗੇ, ਜਿਹੜਾ ਇੱਥੇ ਕੋਈ ਹੁੱਲੜਬਾਜ਼ੀ ਕਰਨਗੇ, ਉਹਨਾਂ ਨਾਲ ਸਖਤੀ ਨਾਲ ਨਿਬੜਿਆ ਜਾਊਗਾ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ, ਉਹਨਾਂ ਨੂੰ ਬਾਉਂਡ ਕੀਤਾ ਜਾਊਗਾ, ਵੱਡੇ ਜੁਰਮਾਨੇ ਕੀਤੇ ਜਾਣਗੇ। ਮੈਨੂੰ ਪਤਾ ਸਕੂਲ ਕਿੰਨੇ ਵਜੇ ਲੱਗਦਾ, ਕਿੰਨੇ ਵਜੇ ਛੁੱਟੀ ਹੁੰਦੀ। ਮੈਂ ਪ੍ਰੋਪਰ ਆਪ ਵੀ ਜਾਊਂਗਾ ਔਰ ਮੇਰਾ ਮੁਲਾਜ਼ਮ ਵੀ ਖੜੂਗਾ ਜਦੋਂ ਛੁੱਟੀ ਹੋਊਗੀ। ਬਿਲਕੁਲ ਗੁੰਡਾਗਰਦੀ ਦਾ ਨਾਮੋ ਨਿਸ਼ਾਨ ਖਤਮ ਕੀਤਾ ਜਾਊਗਾ। ਮੋਗੇ ਦੇ ਵਿੱਚ ਬਿਲਕੁਲ ਆਮ ਵਰਗੇ ਵਧੀਆ ਲੋਕ, ਆਮ ਜਨਤਾ ਆਰਾਮ ਨਾਲ ਆਊਗੀ ਤੇ ਆਰਾਮ ਨਾਲ ਜਾਊਗੀ। ਇੱਕ ਮਿੰਟ 'ਚ ਜਿਹੜਾ ਤੁਹਾਡਾ ਜਿਹੜਾ ਸਫ਼ਰ ਅਸੀਂ ਕਲੀਅਰ ਕਰਾਂਗੇ ਮੇਨ ਬਾਜ਼ਾਰ, ਕਿਸੇ ਨੂੰ ਸਮਾਂ ਵੀ ਬਚਾਵਾਂਗੇ, ਟਾਈਮ ਵੀ ਬਚਾਵਾਂਗੇ, ਤੇਲ ਵੀ ਬਚਾਵਾਂਗੇ।